ਇਹ ਉਹੀ ਲੋਕ ਆ ਜਿਹੜੇ ਕਹਿੰਦੇ ਵੀ ਅੰਮ੍ਰਿਤ ਵੇਲਾ ਕਿਉਂ ਸੰਭਾਲਣਾ ਜੀ, ਜਦੋਂ ਉੱਠਦੇ ਆ ਉਦੋਂ ਹੀ ਅੰਮ੍ਰਿਤ ਵੇਲਾ। ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ ਦਸਮ ਦੀ ਬਾਣੀ ਨੂੰ ਨਹੀਂ ਮੰਨਦੇ। ਚਲੋ ਵਿਚਾਰ ਕੀਤੀ ਵੀ ਚਲੋ ਆਦਿ ਮਹਾਰਾਜ ਨੂੰ ਤੇ ਮੰਨਦੇ ਹੀ ਆ। ਫਿਰ ਅਸੀਂ ਸਵਈਆਂ ਦੇ ਖਿਲਾਫ ਹੋ ਤੁਰੇ। ਹੁਣ ਕੀ ਹੋਇਆ ਜੀ? ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਦਰ ਤੇ ਜਾ ਕੇ ਸੰਗਤਾਂ ਚੌਪਹਿਰਾ ਸਾਹਿਬ ਕਰਦੀਆਂ ਨੇ। ਵੇਖੋ ਭਾਈ, ਐਤਵਾਰ ਦਾ ਉਹ ਦਿਨ ਸੰਗਤਾਂ ਚੁਣ ਲੈਂਦੀਆਂ ਨੇ। ਹਰ ਇੱਕ ਇਨਸਾਨ ਕੰਮਾਂ ਕਾਰਾਂ ਵਿੱਚ ਰੁੱਝਿਆ ਹੋਇਆ, ਤੇ ਕੋਈ ਕੰਮ ਕਰਨ ਵਾਲਾ ਐਤਵਾਰ ਵਾਲਾ ਦਿਨ ਵੀ ਜੇ ਗੁਰੂ ਦੇ ਲੇਖੇ ਲਾਉਂਦਾ ਤੇ ਮਾੜੀ ਗੱਲ ਵਾ ਕਿ ਚੰਗੀ ਗੱਲ ਆ? ਨਾਮ ਤੇ ਉੱਥੇ ਗੁਰੂ ਦਾ ਹੀ ਲਿਆ ਜਾਂਦਾ ਵਾ। ਉਹ ਪਹਿਲੇ ਪਹਿਰ ਤੋਂ ਸ਼ੁਰੂ ਕਰੋ, ਫਿਰ ਦੂਜੇ ਤੇ ਪਹੁੰਚੋ, ਤੀਜੇ ਤੇ ਪਹੁੰਚੋ, ਫੇਰ ਹੀ ਚਾਰ ਪਹਿਰਾਂ ਤੱਕ ਪਹੁੰਚੇ ਆ, ਫੇਰ ਹੀ ਚੌਪਹਿਰਾ ਸਾਹਿਬ ਕਰਨ ਵਾਸਤੇ ਆਏ ਆ।